ਬੜਾ ਇਹ ਬੰਦੇ ਨੇ ਲਹੂ ਪੀਤਾ ਗਾ, ਸਾਰਾ ਦਿਨ ਪਿਆ ਹੀ ਨਹੀਂ ਉੱਠਦਾ ਗਾ, ਫੋਨ ਨੂੰ ਹੀ ਚੁੰਬੜਿਆ ਰਹਿੰਦਾ ਗਾ। ਵੀ ਜਿਹਦੇ ਦੇਣੇ ਲੈਣੇ ਆ ਕਿਵੇਂ ਲੈਣਗੇ ਦੱਸ? ਕੋਈ ਕੰਮ ਧੰਦਾ ਕਰ ਲਾ, ਕੋਈ ਖੇਤ ਬੰਨੇ ਜਾਇਆ ਨਾ, ਹੱਥ ਨਹੀਂ ਲਾਉਂਦਾ ਕਿਸੇ ਵੀ ਕੰਮ ਨੂੰ। ਪਿਆ ਬਸ YouTube ਵੇਖ ਲਿਆ, ਗੂਗਲ ਵੇਖ ਲਈ, ਬਸ ਕਦੇ ਕੁਛ ਚਲਾ ਲਿਆ, ਕਦੇ ਕੁਛ ਚਲਾ ਲਿਆ। ਇਹਨੇ ਬੜਾ ਲਹੂ ਪੀਤਾ ਵਿਆ ਮੇਰਾ। ਕਿਸੇ ਦੇਣੇ ਲੈਣੇ ਕਿਵੇਂ ਲੈਣਗੇ ਦੱਸ? ਕੋਈ ਕੰਮ ਕਰ ਲਾ। ਅਗਲੇ ਤਾਂ ਬਾਹਰ ਚੋਂ ਮੁੜ ਜਾਂਦੇ ਆਵਾਜ਼ਾਂ ਮਾਰ ਮਾਰ ਕੇ, ਕੋਈ ਫਿਕਰ ਹੀ ਨਹੀਂ ਕਿਸੇ ਨੂੰ ਪੈਸੇ ਦੇਣ ਦਾ। ਐਂ ਕਿਵੇਂ ਦਿੱਤੇ ਜਾਣਗੇ ਦੱਸ? ਕੋਈ ਕੰਮ ਧੰਦਾ ਕਰੇਗਾ ਤਾਂ ਫੇਰ ਹੀ ਆ, ਕੋਈ ਫੀਸਾਂ ਭਰਨ ਵਾਲੀਆਂ ਪਈਆਂ ਜਵਾਕ ਦੀਆਂ। ਕੋਈ ਕੰਮ ਦਾ ਨਹੀਂ ਫਿਕਰ ਹੈਗਾ ਗਾ ਵੀ ਕਿਵੇਂ ਭਰੀਆਂ ਜਾਣਗੀਆਂ ਦੱਸ। ਹੁਣ ਵੀ ਨਾ ਬਸ ਗੂਗਲ ਤੇ ਹੀ ਬੈਠਾ ਹੋਊਗਾ, ਫੋਨ ਨਹੀਂ ਛੱਡਦਾ। ਹਟ ਜਾ, ਮੈਂ ਠਾਉਣੀ ਆ ਹੁਣ ਇਹਨੂੰ, ਮੈਂ ਕਰਦੀ ਲੋਟ ਇਹਨੂੰ। ਇਹਨੇ ਬਹੁਤ ਸਤਾਇਆ ਵਿਆ ਮੈਨੂੰ। ਐ ਨਹੀਂ ਇਹ ਉੱਠਦਾ, ਲਹੂ ਪੀ ਰੱਖਿਆ ਇਹ ਬੰਦੇ ਨੇ। ਵੀ ਉੱਠ ਖੜ, ਕਰ ਲੈ ਕੋਈ ਕੰਮ ਧੰਦਾ। ਆ ਫੜ ਡੱਫ ਲਾ ਪਾਣੀ।
ਯਾਰ, ਉਹ ਕੀ ਸਾਰਾ ਦਿਨ ਭਖੀ ਭਖਾਈ ਰਹਿਨੀ ਆ ਦੱਸ ਹੈਂ? ਹਜੇ ਤਾਂ ਮੈਂ ਕੁਛ ਕਰਦਾ ਨਹੀਂ, ਜੇ ਕਰਦਾ ਹੋਵਾਂ ਤਾਂ। ਇਹਦਾ ਤਾਂ ਸਰੇ ਹੀ ਪਿਆ, ਵਿਹਲਾ ਵੀ ਨਹੀਂ ਟਿਕ ਕੇ ਬਹਿਣ।
ਮੇਰੀਆਂ ਆਂਦਰਾਂ ਤਪਾਉਣਾ ਗਾ, ਕੋਈ ਕਰ ਲੈ ਕੰਮ ਧੰਦਾ।
ਯਾਰ, ਮੈਂ ਨਾ ਸਭ ਸਿੱਖੀ ਜਾਂਦਾ ਤੇ ਤੈਨੂੰ ਨਹੀਂ ਪਤਾ ਇਹ ਗੱਲਾਂ ਦਾ।
ਕੀ ਸਿੱਖੀ ਜਾਂਦਾ ਤੂੰ?
ਅਨਪੜ੍ਹ ਲੋਕ ਇਹ ਸਾਰੇ। ਕਰ ਲੈਣ ਦੇ ਮੈਨੂੰ ਕੰਮ, ਤੂੰ ਜਾ।
ਤੂੰ ਪੜ੍ਹਿਆ ਲਿਖਿਆ ਵੇਖ, ਤੇ ਨੌਕਰੀ ਲੱਗਿਆ ਬੈਠਾ, ਇਹ ਤੇ ਨੌਕਰੀਆਂ ਧਰੀਆਂ ਪਈਆਂ ਗਾ।
ਇਹਦੇ ਚ ਨੌਕਰੀਆਂ ਵੀ ਦੱਸਦੇ ਆ, ਉਹ ਵੀ ਵੇਖ ਲੂੰਗਾ ਮੈਂ ਆਪੇ। ਜਾ।
ਦੱਸ ਦੇ ਨੌਕਰੀਆਂ, ਕੁਛ ਨਹੀਂ ਦੱਸਣਾ ਤੇ ਉੱਠ ਕੇ ਤੂੰ ਕੰਮ ਕਰ ਲੈ। ਉਹ ਬਾਹਰ ਚ ਨਾ ਪੈਸੇ ਲੈਣ ਵਾਲਾ ਦੋ ਵਾਰੀ ਗੇੜੇ ਮਾਰ ਗਿਆ ਗਾ। ਉਧਰੋਂ ਮੁੰਡੇ ਦੀ ਫੀਸ ਪਈ ਆ ਭਰਨ ਵਾਲੀ।
ਮੈਂ ਕਰਦਾ ਕੋਈ ਕੰਮ ਕਾਰ ਧੰਦਾ ਪਤਾ।
ਕਰ ਲੈ ਕੋਈ ਕੰਮ, ਇਹਨੇ ਕੁਛ ਨਹੀਂ ਦੇਣਾ ਗਾ।
ਉਹ ਇਸੇ ਤੋਂ ਪਤਾ ਕਰੂੰਗਾ।
ਮੈਂ ਉਹਨਾਂ ਦੇ ਘਰੇ ਜਾਨੀ ਆ, ਮੈਨੂੰ ਫੌਜਣ ਕੋਲੇ, ਤੇ ਤੂੰ ਉੱਠ ਕੇ ਤੇ ਕੰਮ ਕਰ ਲਈਂ।
ਜਾ ਤੂੰ ਢਿੱਡ ਹੌਲਾ ਕਰਿਆ, ਡਾਟਾ ਟ੍ਰਾਂਸਫਰ ਕਰਨ ਚੱਲੀ ਹੁਣ।
ਬਸ ਮੈਂ ਤੈਨੂੰ ਚਾਹ ਦੇ ਜਾਨੀ ਤੇ ਉੱਠ ਕੇ ਤੇ ਉਹਦਾ ਕੰਮ ਲੱਗ ਜੀਂ। ਮੈਂ ਚਾਹ ਲੈ ਕੇ ਆ ਗਈ 1 ਮਿੰਟ ਚ।
ਪਤਾ ਨਹੀਂ ਯਾਰ, ਲੋਕ ਵਿਹਲੇ ਲੋਕਾਂ ਦੇ ਸੜਦੇ ਕਿਉਂ ਇੰਨਾ? ਉਹ ਵਿਚਾਰੇ ਕੁਛ ਕਰਦੇ ਵੀ ਨਹੀਂ। ਹੇ ਗੂਗਲ, ਉਧਾਰ ਬਹੁਤ ਦੇਣਾ, ਕੈਸੇ ਚੁਕਾਊਂ? ਬੜੇ ਆ ਗਏ। ਆ ਦੇ।
ਲੈ ਫੜ ਚਾਹ।
ਰੱਖ ਦੇ।
ਫੇਰ ਚੱਕ ਲਿਆ ਨੂੰ।
ਯਾਰ।
ਇਹਨੂੰ ਰੱਖ ਦੇ ਹੁਣ, ਆ ਚਾਹ ਪੀ ਲਈਂ ਤੇ ਕੰਮ ਕਰ ਲਈਂ। ਮੈਂ ਆਂਟੀ ਕੋਲ ਜਾ ਆਵਾਂ।
ਜਾ, ਜਾ।
ਐਂ ਤਾਂ ਨਹੀਂ ਸਾਰੀ ਗੱਡੀ ਚੱਲਣੀ। ਹੈ ਤੱਤੀ ਹੈ। ਓ ਯਾਰ, ਮੈਂ ਤਾਂ ਵੇਖ ਵੇਖ ਅੱਕ ਗਿਆ। ਘਰ ਦੇ ਵੀ ਨਾ ਟੈਨਸ਼ਨ ਜਿਹੀ ਪਾ ਜਾਂਦੇ ਆ, ਇਹਦੇ ਦੇਣੇ ਆ, ਉਹਦੇ ਦੇਣੇ ਆ। ਨੱਚ ਗਾਣਾ ਕਿੱਥੇ ਚੰਗਾ ਲੱਗਦਾ। ਕੰਮ ਦੀ ਗੱਲ ਹੀ ਦੇਖੀਏ ਕੋਈ। ਤੇਰਾ ਭਲਾ ਹੋ ਜੇ, ਆਹ ਕੀ ਹੈ? ਘਰ ਚੋਂ ਮਿਲਿਆ ਧਰਤੀ ਥੱਲੇ ਨੱਪਿਆ ਖਜ਼ਾਨਾ।
ਚਮਚੇ ਮੈਨੂੰ ਲੱਗਦਾ ਇੱਕ ਖਣੀ ਇੱਕ ਦੋ ਸੀਗੇ, ਵੇਖ ਲਓ ਧਿਆਨ ਨਾਲ, ਸਾਰਾ ਕੱਢ ਕੇ ਲਿਆਇਓ।
ਤਾਂ ਭਲਾ ਹੋ ਜੇ, ਖਜ਼ਾਨਾ ਕੱਢੀ ਇਹਨੇ, ਫੁੱਲ ਵੀਡੀਓ ਦੇਖਦੇ ਆ ਨਾ ਜੀ। ਘਰ ਤੋਂ ਮਿਲਿਆ ਬਹੁਤ ਵੱਡਾ ਖਜ਼ਾਨਾ, 1963 ਚੋਂ ਸੋਨੇ ਦੇ ਚਮਚ ਸੀ। ਭਲਾ ਹੋ ਜੇ, ਆਪਣੇ ਵੀ ਕੀਤਾ ਨਿਕਲ ਹੀ ਹੁਣ ਕਿਵੇਂ ਕੱਢਿਆ ਇਹਨੇ ਦੇਖੀਏ।
ਦੋ ਤਿੰਨ ਸੀ, ਦੋ ਤਿੰਨ ਬਿਸਕੁਟ। ਚਮਚੇ ਮੈਨੂੰ ਲੱਗਦਾ ਇੱਕ ਖਣੀ ਇੱਕ ਦੋ ਸੀਗੇ, ਵੇਖ ਲਓ ਧਿਆਨ ਨਾਲ, ਸਾਰਾ ਕੱਢ ਕੇ ਲਿਆਇਓ।
ਬਿਸਕੁਟ ਇੱਕ ਤਾਂ ਮਿਲ ਗਿਆ।
ਅੱਛਾ।
ਬਿਸਕੁਟ।
ਚਮਚੇ ਪੁੱਛ ਕੇ ਦੱਸ।
ਨੱਪਿਆ ਤਾਂ ਇੱਥੇ ਹੀ ਸੀ ਸਾਰਾ ਸਮਾਨ, ਕਹਿੰਦੇ ਸੀਗੇ ਇੱਥੇ ਹੀ ਨੱਪਿਆ ਹੈਗਾ ਇੱਕ ਥਾਂ ਤੇ ਹੀ।
ਇਹਨਾਂ ਦਾ ਨਾ ਚੱਪਣੀ ਟੁੱਟ ਗਈ, ਮਿੱਟੀ ਨਾਲ ਨੱਪਿਆ ਸਾਰਾ।
ਲੈ, ਕਿਹੜੇ ਸਦੀਆਂ ਦਾ ਨੱਪਿਆ ਹੋਇਆ ਹੈਗਾ, ਅੱਜ ਦਾ ਨੱਪਿਆ ਹੈਗਾ? ਇੰਨਾ ਪੁਰਾਣਾ ਨੱਪਿਆ, 1963 ਦੀ ਗੱਲ ਆ ਕਹਿੰਦੇ।
ਛੇਤੀ ਦੱਸੋ ਯਾਰ, ਇਹ ਵੀ ਗੱਲ ਨਾ ਲੰਮੀ ਬਾਹਲੀ ਪਾ ਦਿੰਦੇ ਆ।
ਹਜੇ ਤਾਂ ਵਾਹਵਾ ਨਿਸ਼ਾਨੀ ਲੱਭ ਗਈ ਹੈਗੀ ਤੇ ਥਾਂ ਜੇ ਆਪਾਂ ਨੂੰ ਨਾ ਪਤਾ ਲੱਗਦਾ ਤਾਂ ਖਜ਼ਾਨਾ ਸਵਾਹ ਲੱਭਣਾ ਸੀਗਾ।
ਦੂਜੀ ਵਾਰੀ ਵੜਾਂਗੇ। ਕਿਸੇ ਨੂੰ ਕਹਾਂਗੇ ਯਾਰ, ਹੋਰ ਪੱਟ ਲੂਗਾ, ਆਈਡੀਆ ਤਾਂ ਆਹੀ ਸੀ ਬੀਬੀ ਨੇ।
ਇਹਨੂੰ ਆਪਾਂ ਜੈਸਮੀਨ ਨੂੰ ਵਾੜ ਦਾਂਗੇ ਜਵਾਕ ਨੂੰ, ਉਹਦੇ ਟੋਏ ਦੇ ਵਿੱਚ ਵੜਨਾ ਵੀ ਸੌਖਾ ਹੈਗਾ। ਆਹ ਵਾਲਾ ਖਜ਼ਾਨਾ ਨਾ ਸਭ ਦੇ ਘਰੇ ਹੈਗਾ, ਪਰ ਅਸਲ ਦੇ ਵਿੱਚ ਆਪਾਂ ਨੂੰ ਲੱਭਦਾ ਨਹੀਂ, ਦਿਖਦਾ ਨਹੀਂ। ਪਰ ਤੁਸੀਂ ਬਹੁਤ ਹੀ ਜੇ ਤੁਹਾਡੇ ਘਰ ਦੇ ਵਿੱਚ ਖਜ਼ਾਨਾ ਹੈਗਾ ਨਾ, ਲੱਭ ਸਕਦੇ ਆ ਤੇ।
ਲੱਭੂਗਾ ਕਿਵੇਂ, ਦੱਸ ਵੀ।
ਮੰਮੀ, ਖਜ਼ਾਨਾ ਤੈਨੂੰ ਕਿਵੇਂ ਲੱਭ ਗਿਆ?
ਹਾਂਜੀ, ਇਹ ਜਿਹੜਾ ਖਜ਼ਾਨਾ ਨਾ, ਇਹ ਸਭ ਦੇ ਘਰਾਂ ਦੇ ਵਿੱਚ ਹੈਗਾ ਦੋਸਤੋ, ਪਰ ਗੱਲ ਆਪਾਂ ਨੂੰ ਲੱਭਣਾ ਨਹੀਂ ਆ ਰਿਹਾ ਤੇ ਆਪਾਂ ਨੂੰ
ਸਾਰਿਆਂ ਦੇ ਘਰਾਂ 'ਚ? ਉਹ ਲੱਭ ਤਾਂ ਮੈਂ ਆਪੇ ਹੀ ਲਊਂਗਾ। ਲੈ ਵੀ ਮਿੱਤਰਾ, ਖਜ਼ਾਨਾ ਕਹਿੰਦੇ ਸਾਰਿਆਂ ਦੇ ਘਰਾਂ 'ਚ ਆ, ਤੇ ਜੇ ਸੱਚੀ ਖਜ਼ਾਨਾ ਨਿਕਲ ਆਵੇ, ਸਾਰਿਆਂ ਦੇ ਦੇਣੇ ਲੈਣੇ ਵਹਿ ਜਾਣਗੇ। ਨਾਲੇ ਰਿਖੀ ਮਹਾਜਨ ਦੇ ਦਿੱਤੇ ਜਾਣੇ ਆ, ਨਾਲੇ ਸਕੂਲ ਦੀ ਫੀਸ ਦਿੱਤੀ ਜਾਣੀ ਆ। ਬੇਬੇ ਨੂੰ ਪੁੱਛਦਾ। ਨਹੀਂ ਨਹੀਂ, ਜੇ ਬੇਬੇ ਨੂੰ ਪੁੱਛਿਆ ਤਾਂ ਉਹਨੇ ਤਾਂ ਸਾਰੇ ਪਿੰਡ 'ਚ ਦੱਸ ਦੇਣਾ ਵੀ ਇਹਦੇ ਖਜ਼ਾਨਾ ਨਿਕਲਿਆ। ਇਹ ਵੀ ਗਈ ਆ ਹੁਣ ਚੁਗਲੀਆਂ ਕਰਨ, ਤੇ ਮਾਤਾ ਵੀ ਅੱਜ ਘਰੇ ਹੈ। ਜੇ ਉਹ 5 ਮਿੰਟਾਂ 'ਚ ਖਜ਼ਾਨਾ ਕੱਢ ਸਕਦੇ ਆ ਤੇ ਮੈਨੂੰ ਕੀ ਹੋਇਆ? ਚੱਕ ਮਿੱਤਰਾ ਕਹੀ ਤੇ ਪੱਟ ਦੇ ਫਰਸ਼। ਚਾਹ ਹੁਣ ਪੀਤੀ ਆ, ਕਰੜਾ ਹੋ ਕੇ ਲੱਗ ਜਾ। ਉਦੋਂ ਪਹਿਲਾਂ ਕੋਈ ਆ ਜੇ, ਕੱਢ ਹੀ ਲਈਏ ਖਜ਼ਾਨਾ ਅੱਜ। ਲੈ ਵੀ ਮਿੱਤਰਾ, ਅੱਜ ਤਾਂ ਖਜ਼ਾਨਾ ਮਿਲ ਹੀ ਜਾਣਾ। ਕਹੀ ਕੋਲੇ ਪਈ ਆ, ਆਹ ਵੀ ਲੈ ਚੱਲ, ਲੋੜ ਪਊਗੀ ਇਹਦੀ। ਅੱਛਾ।
ਮਿੱਤਰਾ, ਗੇਟ ਵੀ ਬੰਦ ਆ। ਮਿੰਤੀ ਗਿਣਤੀ ਕਰਕੇ ਇੱਥੋਂ ਹੀ ਵਿਚਾਲੇ, ਇੱਥੇ ਹੀ ਨੱਪਿਆ ਹੋ ਸਕਦਾ ਵਿਚਾਲੇ। ਫਿਰ ਇੱਥੇ ਹੀ ਪੱਟ ਲੈਨੇ ਆ, ਫਿਰ ਦੇਖਦੇ ਹਾਂ। ਨਿਕਲ ਆਇਆ ਨਾ ਯਾਰ, ਅੱਜ ਨਿਕਲ ਹੀ ਆਉਣਾ। ਜਦੋਂ ਕਹਿੰਦੇ ਸੀ ਸਾਰਿਆਂ ਦੇ ਘਰ 'ਚ ਹੀ ਆ ਖਜ਼ਾਨਾ ਤਾਂ, ਜਿਹੜੇ ਹੁਣ ਵਿਹਲਾ ਵਿਹਲਾ ਕਹਿੰਦੇ ਸੀ ਨਾ, ਹਾਂ ਵੇਖ ਅੱਜ ਯੂਟਿਊਬ ਨੇ ਲੱਖਪਤੀ ਬਣਾ ਦੇਣਾ। ਫੇਰ ਜਿਹੜੀ ਮੂੰਹ ਨਹੀਂ ਬੋਲਦੀ ਨਾ, ਇਹ ਵੀ ਜੀ ਜੀ ਕਰਿਆ ਕਰੂਗੀ। ਸੋਨੇ ਦੀ ਬਿਸਕੁਟ ਕਿੰਨਾ ਕੁਛ ਸਾਡੇ ਬੁੜਿਆਂ ਨੇ ਤਾਂ ਰੱਖਿਆ ਬਹੁਤ ਹੋਣਾ।
ਨਹੀਂ।
ਆਹ, ਫੁੱਲ ਆ ਇੱਥੇ ਨੱਪਿਆ ਹੋਊ। ਮੇਰਾ ਪਤਾ 5 ਮਿੰਟਾਂ 'ਚ ਕੱਢਤਾ। ਓਹੋ, ਮਹਾਜਨ ਨੂੰ ਫੋਨ ਕਰ ਹੀ ਦੇਵਾਂ ਵੀ ਆਥਣੇ ਬਈ ਆਵਦੇ ਪੈਸੇ ਲੈ ਜਾਈਂ, ਤੇ ਖਜ਼ਾਨਾ ਮਿਲਣ ਵਾਲਾ। ਹੈਲੋ, ਹਾਂ ਬਾਈ, ਉਹ ਅੱਗੇ ਭਰਾਵਾ ਫੋਨ ਨਹੀਂ ਚੱਕਦਾ ਸੀ ਤੇਰਾ, ਪੈਸੇ ਹੈ ਨਹੀਂ ਸੀਗੇ, ਜਦੋਂ ਆ ਗਏ ਤੈਨੂੰ ਫੋਨ ਲਾ ਲਿਆ। ਲਾਟਰੀ ਨਿਕਲ ਆਈ ਸਮਝ। ਬਸ ਤੂੰ ਬਾਹਲੀਆਂ ਗੱਲਾਂ ਨਾ ਕਰ, ਸ਼ਾਮ ਨੂੰ 4 ਵਜੇ ਆ ਕੇ ਆਪਦੇ ਪੈਸੇ ਲੈ ਜੀਂ। ਕਿੰਨੇ ਬਣਦੇ ਆ? ਤੂੰ ਪੰਜ ਹੀ ਲੈ ਜੀਂ ਯਾਰ, 1000 ਵੱਧ ਹੀ ਲੈ ਜੀਂ, ਵੱਧ ਹੀ ਚੰਗਾ ਹੁੰਦਾ। ਬਸ 4 ਵਜੇ ਆ ਜੀਂ ਪੂਰੇ। ਮੈਡਮ ਟਿਊਸ਼ਨ ਵਾਲੀ ਨੂੰ ਵੀ ਦੇ ਦਿਆਂਗੇ ਇੱਕ ਤਾਂ, ਮੈਡਮ ਵੀ ਖੁਸ਼ ਹੋ ਜੂਗੀ ਵੀ ਵਿਹਲੇ ਬੈਠੇ ਨੇ, ਖਜ਼ਾਨਾ ਮਿਲ ਗਿਆ ਘਰੇ। ਇਦੋਂ ਮੁੜ ਕੇ ਨਹੀਂ ਕਦੇ ਫੋਨ ਚਲਾਉਣ ਤੋਂ ਰੋਕਦੀ। ਹਜੇ ਤੱਕ ਆਇਆ ਹੀ ਨਹੀਂ। ਬੇਬੇ ਨੇ ਵੀ ਲੱਗਦਾ ਡੂੰਘਾ ਹੀ ਨੱਪਤਾ। ਹਾਏ।
ਇਹ ਕਿੰਨਾ ਕੁ ਡੂੰਘਾ ਨੱਪਿਆ ਹੁਣ, ਇਹ ਤਾਂ ਦਮ ਪੱਟਿਆ ਗਿਆ। ਚੱਲ ਕੋਈ ਨਹੀਂ, ਦਮ ਨੂੰ ਆਪੇ ਠੀਕ ਹੋ ਜਾਣੇ। ਤੂੰ ਲੱਖਪਤੀ ਬਣਨ ਵਾਲਾ, ਲੱਖਪਤੀ ਕਿ ਕਰੋੜਪਤੀ? ਕਰੋੜਪਤੀ। ਨੱਪ ਦੇ, ਆ ਗਿਆ ਖਜ਼ਾਨਾ।
ਬਸ ਆਉਣ ਵਾਲਾ ਹੀ ਆ, ਬਸ ਆਉਣ ਵਾਲਾ ਹੀ ਆ। ਆਉਣ ਵਾਲਾ।
ਬਸ ਕੰਮ ਨੇੜੇ, ਤੇਰਾ ਭਲਾ ਹੋ ਜੇ। ਖਜ਼ਾਨਾ ਲੀਕ ਹੋ ਗਿਆ ਤਾਂ ਕੋਈ ਪੈਪ ਪੂਪ ਵੱਢੀ ਗਈ, ਕੰਮ ਤਾਂ ਖਰਾਬ ਹੋ ਗਿਆ। ਓਏ ਰੱਬਾ, ਹੁਣ ਤਾਂ ਕੰਮ ਤਾਂ ਵੱਧ ਗਿਆ। ਆ ਕੀ ਹੋ ਗਿਆ? ਤਾਂ ਪਾਣੀ ਦਾ ਟੋਆ ਭਰਦਾ ਹੀ ਜਾਂਦਾ, ਹੁਣ ਆ ਕੇ ਇਹ ਵੀ ਗਾਲੋ ਗਾਲੀ ਹੋ। ਹੁਣ ਕਿਹੜਾ ਖਜ਼ਾਨਾ ਭਾਲਦਾ ਯਾਰ, ਇੰਨਾ ਕੁ ਡੂੰਘਾ ਸੀ, ਖਜ਼ਾਨਾ ਲੀਕ ਹੋ ਗਿਆ।
ਆਹ ਕੀ ਕਰਤਾ?
ਉਹ ਮੈਂ ਤਾਂ ਖਜ਼ਾਨਾ ਭਾਲਦਾ ਸੀਗਾ ਤੇ
ਤੈਨੂੰ ਮੈਂ ਚਾਹ ਇਸੇ ਵਾਸਤੇ ਪਿਆ ਕੇ ਗਈ ਸੀ ਵੀ ਤੂੰ ਚਾਹ ਪੀ ਕੇ ਤੇ ਆ ਵਿਹੜਾ ਪੱਟਣ ਲੱਗ ਜੀ। ਕੋਈ ਚੱਜ ਦਾ ਕੰਮ ਕਰ ਲਿਆ ਕਰ, ਕੋਈ ਦੋ ਪੈਸੇ ਕਮਾਉਣ ਵਾਲਾ। ਮੈਂ ਮਰ ਜਾ, ਤੈਨੂੰ ਐਂ ਤਾਂ ਨਹੀਂ ਕਿਹਾ ਸੀ ਵੀ ਇਹਨੂੰ ਪੱਟ ਦੀਂ, ਤੈਨੂੰ ਕਿਹਾ ਸੀ ਵੀ ਕੋਈ ਕੰਮ ਕਰ ਲਈਂ ਉੱਠ ਕੇ।
ਤੇ ਉਹ ਕੰਮ ਹੀ ਸੀ ਮੈਂ।
ਇਹ ਕੀ ਕੰਮ ਸੀਗਾ ਤੇ ਤੂੰ ਵਧਾਤਾ? ਨਾਲ ਤਾਂ ਫਰਸ਼ ਪੱਟਤੀ, ਨਾਲ ਟੂਟੀ ਤੋੜਤੀ ਥੱਲੇ ਪੈਪ।
ਉਹ ਮੈਂ ਜੋੜ ਦੂੰਗਾ ਇਹਨੂੰ ਵੇਖ ਕੇ YouTube
ਤੈਨੂੰ ਕਿਹੜੀ ਮਾਂ ਨੇ ਕਿਹਾ ਸੀਗਾ ਵੀ ਇਹਦੇ ਵਿੱਚ ਖਜ਼ਾਨਾ ਪਿਆ ਗਾ?
ਉਹ ਮੈਂ YouTube ਤੇ ਵੇਖੀ ਸੰਧੂ ਕਿਆਂ ਦੀ ਵੀਡੀਓ, ਉਹ ਚ ਕਹਿੰਦੇ ਧਰਤੀ 'ਚੋਂ ਖਜ਼ਾਨਾ ਹਰੇਕ ਦੇ ਘਰੇ ਆ ਤੇ ਮੈਂ ਪੱਟ ਲਿਆ।
ਹਾਏ ਵੇ ਮੈਂ ਮਰ ਜਾਂ, ਸੰਧੂ ਕਿਆਂ ਦੀ ਵੀਡੀਓ ਵੇਖੀ ਵੀ ਸੀ ਪੂਰੀ ਪਹਿਲਾਂ? ਉਹ ਤਾਂ ਇੰਨਾ ਵਧੀਆ ਗਿਆਨ ਦਿੰਦੀ ਆ, ਤੂੰ ਪੂਰੀ ਸੁਣ ਤਾਂ ਲੈਂਦਾ, ਕੋਈ ਤੇਰੇ ਖਾਨੇ 'ਚ ਚੱਜ ਦੀ ਕੋਈ ਮੱਤ ਹੀ ਆ ਜਾਂਦੀ।
ਤੇ ਉਹਨੇ ਗਿਆਨ ਹੀ ਦਿੱਤਾ, ਉਹਦੇ ਵੇਖੀ ਵੀਡੀਓ ਮੈਂ, ਉਹ ਕਹਿੰਦੀ ਵੀ ਹਰੇਕ ਦੇ ਘਰੇ ਖਜ਼ਾਨਾ ਤੇ ਮੈਨੂੰ ਕੀ ਪਤਾ ਖਜ਼ਾਨਾ ਲੀਕ ਹੋ ਜਾਊਗਾ।
ਉਹ ਹਰੇਕ ਦੇ ਘਰੇ ਖਜ਼ਾਨਾ ਐ ਨਹੀਂ ਕਹਿੰਦੀ ਸੀ, ਉਹ ਕਹਿੰਦੀ ਸੀਗੀ ਵੀ ਹਰੇਕ ਦੇ ਘਰੇ ਚੰਗੀ ਸਿਹਤ ਮਹਾਰਾਜ ਨੇ ਦਿੱਤੀ ਆ, ਵੀ ਕੰਮ ਕਰੋ ਤੇ ਰੱਜ ਕੇ ਖਾਓ।
ਜਾ ਕੰਮ ਕਰ, ਉਹ ਥੱਲੋਂ ਪੱਟੀ ਜਾਂਦੇ, ਮੈਂ ਆਪ ਦੇਖਿਆ, ਉਹ ਪੁੱਠਾ ਲਮਕਿਆ ਪਿਆ ਸੀ ਭਾਈ, ਲੱਤਾਂ ਫੜੀਆਂ ਸੀ ਉਹਦੇ।
ਉਹ ਐ ਨਹੀਂ ਸੀ ਸਮਝਾਉਂਦੀ, ਉਹ ਕਹਿੰਦੀ ਸੀਗੀ ਵੀ ਖਜ਼ਾਨਾ ਹਰੇਕ ਦੇ ਘਰੇ ਹੈਗਾ, ਵੀ ਚੰਗੀ ਸਿਹਤ
ਉਹ ਤਾਂ ਗੱਲ ਕਹੀ ਨਹੀਂ ਉਹਨੇ, ਚੱਲ ਤੂੰ ਛੱਡ ਮੈਂ ਪਲੰਬਰ ਨੂੰ ਫੋਨ ਕਰਦਾ, ਬਾਅਦ ਚ ਵੇਖਦਾ ਉਹ ਵੀਡੀਓ।
ਤੂੰ ਵੇਖੀ ਨਹੀਂ, ਮੈਂ ਵੇਖੀ ਸੀ ਉਹ ਕਰਦਾ ਹੁਣ ਤੂੰ ਪਲੰਬਰ ਨੂੰ ਫੋਨ?
ਕਿ ਆਪ ਜੋੜਦਾ?
ਤੂੰ ਪਲੰਬਰ ਨੂੰ ਸੱਦ ਲੈ, ਹੋਰ ਕੰਮ ਵਧਾਏਗਾ ਹੁਣ, ਹੋਰ ਪੈਸਿਆਂ ਨੂੰ ਥਾਂ ਕਰਤਾ, ਹਜੇ ਅਗਲੇ ਤਾਂ ਨੂੰ ਦਿੱਤੇ ਨਹੀਂ ਗਏ ਪੈਸੇ।
ਉਹ ਖੜ ਜਾ, ਚੁੱਪ ਵੀ ਕਰ ਜਾ।
ਇਹ ਨਾ ਕੋਈ ਚੱਜ ਦਾ ਕੰਮ ਕਰੂਗਾ।
ਹਾਂ ਬਾਈ ਕਰਮਜੀਤ, ਘਰੇ ਹੀ ਆ? ਉਹ ਯਾਰ, ਇੱਥੇ ਖਜ਼ਾਨਾ ਨਹੀਂ, ਉਹ ਦੂਜਾ ਪੈਪ ਲੀਕ ਹੋ ਗਈ ਯਾਰ, ਤੇ ਮਾੜਾ ਜਿਹਾ ਆਈਂ ਵੇਖ ਕੇ ਦੱਸੀਂ ਕਿਵੇਂ ਲੱਗੂਗਾ ਤੇ ਕੀ ਖਰਚਾ ਆਊਗਾ, ਛੇਤੀ ਆ ਜਾਈਂ।
ਹੁਣ ਇਹ ਵੀ ਗੂਗਲ ਤੋਂ ਹੀ ਪੁੱਛ ਲੈ।
ਮੈਂ ਤਾਂ ਕਹਿੰਦਾ ਗੂਗਲ ਤੋਂ ਪੁੱਛ ਕੇ।
ਹਾਂ, ਪੁੱਛੀ ਚੱਲ ਹੁਣ, ਐਂ ਵਧਾਈ ਚੱਲ ਕੰਮ, ਪੂਰਾ ਵੀ ਵੇਖ ਲਿਆ ਕਰ ਨਾ, ਮੇਰੀ ਤਾਂ ਨਹੀਂ ਸੁਣਦਾ, ਉਹਦੀ ਸੁਣ ਲਿਆ ਕਰ ਪੂਰੀ ਗੱਲ। ਮੇਰੀ ਤਾਂ ਛੱਡ ਕੇ ਅੱਧ ਵਿਚਾਲੇ ਤੇ ਤੁਰ ਪੈਨਾ ਗਾ।
ਜਾ ਤੂੰ ਪਾਣੀ ਪੂਣੀ ਲੈ ਕੇ ਦੇ।
ਕਮ ਸੇ ਕਮ ਇਹਦੀ ਤਾਂ ਸੁਣ ਲਿਆ ਕਰ ਹੁਣ ਪੂਰੀ, ਉਹਨਾਂ ਦੀ ਪੂਰੀ ਸੁਣੀ ਹੁੰਦੀ ਤਾਂ ਤੇਰੇ ਕੋਈ ਖਾਨੇ 'ਚ ਪੈ ਨਾ ਜਾਂਦੀ।
ਜੇ ਪਾਣੀ ਇਹੀ ਤੂੰ ਵਧੀਆ ਬੋਲਣਾ ਸੀ, ਜੇ ਸੱਚੀ ਖਜ਼ਾਨਾ ਨਿਕਲ ਆਉਂਦਾ, ਨਿਕਲੂਗਾ ਹੀ ਥੱਲੋਂ, ਹੋਰ ਥਾਂ
ਹਾਂ, ਹੁਣ ਨਿਕਲੂਗਾ ਖਜ਼ਾਨਾ। ਉਹਨਾਂ ਨੇ ਕਿਹਾ ਚੰਗੀ ਸਿਹਤ ਹੁੰਦੀ ਆ, ਖਜ਼ਾਨਾ ਹਰੇਕ ਨੂੰ ਦਿੱਤਾ ਮਹਾਰਾਜ ਨੇ।
ਚੱਲ ਕੋਈ ਨਹੀਂ।
ਮੈਂ ਵੇਖੀ ਵੀ ਸੀ ਵੀਡੀਓ।
ਮੈਨੂੰ ਹੀ ਪੁੱਛ ਲੈਂਦਾ।
ਜਾ ਪਾਣੀ ਪੂਣੀ ਲੈ ਕੇ ਆ।
ਦੇਖਿਆ ਪਾਣੀ ਹੁਣ ਇਹਦੇ ਵਾਸਤੇ। ਆ ਪਾਣੀ ਪਿਆ, ਪੀ ਲੈ ਖਾਵੇ। ਅਜੇ ਇੰਨਾ ਨਿਕਲਿਆ ਆ ਪਾਣੀ, ਡੁੱਬ ਲਾ ਵਿੱਚ ਇਹਦੇ ਹੁਣ। ਕਦੇ ਨਾ ਇਹ ਬੰਦੇ ਨੇ ਕੋਈ ਚੱਜ ਦਾ ਕੰਮ ਕੀਤਾ।
ਖੜਾ ਹੋ ਗਿਆ ਤੇ ਮੈਂ ਤਾਂ ਪੂਰੀ ਵੇਖ ਲੈਂਦਾ, ਮੈਂ ਤਾਂ ਕਾਹਲੀ ਚ ਖਜ਼ਾਨੇ ਦੀ ਚ। ਆਹ ਟੁੱਟ ਗਈ। ਆਹ ਪਲੰਬਰ ਵੀ ਨਹੀਂ ਦੀਂਹਦਾ, ਹਜੇ ਆਇਆ, ਇੰਨਾ ਟਾਈਮ ਹੋ ਗਿਆ। ਉਹ ਆ ਜਾ, ਆ ਜਾ ਭਰਾਵਾ, ਤੈਨੂੰ ਉਡੀਕੀ ਜਾਂਦਾ, ਆ ਜਾ।
ਬਾਈ ਆਹ ਕੀ ਕਰਾ ਲਿਆ?
ਉਹ ਕਰਨਾ ਕੀ ਭਰਾਵਾ, ਲੋਕ ਦਿਖਾਉਂਦੇ ਕੁਛ ਹੋਰ ਆ, ਨਿਕਲਦਾ ਕੁਛ ਹੋਰ ਆ।
ਕੀ ਹੋ ਗਿਆ?
ਉਹ ਭਰਾਵਾ, ਉਹਨਾਂ ਨੇ ਤਾਂ ਸਹੀ ਦਿਖਾਇਆ ਸੀਗਾ, ਇਹ ਸਾਡਾ ਹੀ ਦੇਖਣ ਵਾਲਾ ਹੀ ਇਹੋ ਜਿਹਾ ਵਾ।
ਚੱਲ ਤੁਸੀਂ ਤਾਂ ਨਾ ਲੜੋ ਭਾਈ, ਗੱਲ ਕੀ ਹੋਈ?
ਇਹਨੇ ਕੰਮ ਵਧਾਤਾ, ਇਹਨੇ ਚਾ ਕੇ ਫੋਨ ਦਾ ਹੀ ਨਹੀਂ ਖਹਿੜਾ ਛੱਡਦਾ ਗਾ। ਉਹ ਸੰਧੂ ਕਿਆਂ ਨੇ ਦੱਸਿਆ ਸੀ ਵੀ ਖਜ਼ਾਨਾ ਹਰੇਕ ਦੇ ਘਰੇ ਆ, ਇਹ ਕਮਲਾ ਸਾਡਾ ਮਗਰ ਲੱਗ ਕੇ ਤੇ ਲੱਗ
ਉਹਨਾਂ ਨੇ ਬਾਈ ਕਿਹਾ ਸੀ ਵੀ
ਉਹ ਬਾਈ YouTube ਵਾਲਿਆਂ ਦੇ ਪਿੱਛੇ ਨਹੀਂ ਲੱਗੀਦਾ ਹੁੰਦਾ ਐਵੇਂ।
ਪਿਆ। ਉਹ ਪੂਰੀ ਵੀਡੀਓ ਨਹੀਂ ਵੇਖੀ,
ਉਹ ਆਂਦੇ ਸੀ ਘਰ ਘਰ ਖਜ਼ਾਨਾ, ਉਹ ਮੈਂ ਫਿਰ ਕੱਢ ਲਿਆ। ਮੈਂ ਇਹਨੂੰ ਕਿਹਾ ਕਿ ਚੱਲ ਕੱਢ ਕੇ ਨਿਬੇੜ ਦਿੰਦੇ ਸਭ। ਮੈਂ ਤਾਂ ਦੁਕਾਨ ਵਾਲੇ ਨੂੰ ਵੀ ਫੋਨ ਕਰਤਾ ਵੀ ਭਾਈ ਪੈਸੇ ਲੈ ਜੀਂ 4 ਵਜੇ ਆ ਕੇ।
ਤਾਂ ਹੀ ਤਾਂ ਉਹ ਕਹਿੰਦੇ ਆ ਵੀ ਸਾਰੀ ਪੂਰੀ ਵੀਡੀਓ ਵੇਖੋ ਤੇ ਫੇਰ ਹੀ ਕੁਛ ਅਕਲ ਆਉਂਦੀ ਆ। ਇਹ ਥੋੜਾ ਕਹਿ
ਚੱਲ ਕੋਈ ਨਹੀਂ, ਮੈਨੂੰ ਦੱਸ ਫਿਰ
ਉਹ ਤੂੰ ਇਹਨੂੰ ਦੱਸ
ਚੱਲ
ਕੀ ਕੰਮ ਕਰਨਾ।
ਤੂੰ ਇਹਦਾ ਦੱਸ ਕੀ ਹੋਊਗਾ ਹੱਲ ਹੁਣ?
ਹੱਲ ਕੀ, ਖੱਡਾ ਹੋਰ ਡੂੰਘਾ ਪੱਟਣਾ ਪੈਣਾ। ਪਾਣੀ ਪੂਣੀ ਕੱਢਦੇ ਆ ਇਹਦਾ, ਵੇਖਦੇ ਆ।
ਹੁਣ ਗੱਬਰੇ ਨੂੰ ਗੇੜੇ ਕੱਢੀ ਜਾਏਗਾ ਕਿ ਦੱਸੇਗਾ ਵੀ ਕੁਛ?
ਦੱਸਾਂ ਤਾਂ ਕੋਈ ਪਤਾ ਲੱਗੇ ਕੀ ਹੈ, ਕੀ ਚੱਕਰ ਹੈ ਇਹ।
ਮੇਨ ਪੈਪ ਜਾਂਦੀ ਹੈ ਯਾਰ, ਖਜ਼ਾਨਾ ਕੱਢਦੇ ਨੇ ਮੇਰੇ ਤੋਂ ਵੱਢੀ ਗਈ ਬਸ, ਹੋਰ ਕੀ ਆ।
ਅੱਛਾ, ਇਹਦਾ ਵਾਹਵਾ ਖਰਚਾ ਆ ਜਾਣਾ ਬਈ।
ਵਾਹਵਾ ਕਿੰਨਾ ਕੁ ਪਤੰਦਰਾ, ਡਰਾਈ ਜਾਂਦਾ, ਦੱਸ ਕਿੰਨਾ ਖਰਚਾ ਆ ਜਾਊਗਾ।
2000 ਤਾਂ ਮੇਰੀ ਲੇਬਰ ਚੱਲੀ ਇਹਦੀ ਆ ਹੁਣ, ਤੇ 1500 ਰੁਪਈਆ ਸਮਾਨ ਸਾਰਾ ਜਿਹੜਾ ਲੱਗੂਗਾ ਇਹਦੇ ਵਿੱਚ।
ਤੇ ਥੋੜੇ ਨਾਲ ਨਹੀਂ ਸਰਦਾ, ਘੱਟ ਨਾ ਸਾਰ ਲਾ।
ਇਹ ਥੋੜੇ ਨਾਲ ਮੈਂ ਥੁੱਕ ਨਾ ਜੋੜ ਲੈਣ ਨੂੰ ਦੱਸ, ਥੋੜੇ ਨਾਲ ਥੋੜੇ ਥੋੜੇ ਵਾਲਾ ਕੰਮ ਹੈ ਨਹੀਂਗਾ ਬਈ। ਕਰਾਉਣਾ ਕਰਾ, ਨਹੀਂ ਕਰਾਉਣਾ ਨਾ ਕਰਾ, ਜਾਂ YouTube ਤੇ ਵੇਖ ਲਾ।
ਉਹ ਨਹੀਂ, YouTube ਤੇ ਵੇਖ ਕੇ ਪਤੰਦਰਾ ਕਰਨਾ ਹੁੰਦਾ ਤਾਂ ਤੂੰ ਕਰ ਦੇ ਯਾਰ ਇਹਨੂੰ ਕੋਈ 5-400 ਲੈ ਲਈ। ਸਹੀ ਸੀ ਦੱਸ ਦੇ ਕਿੰਨੇ ਪੈਸੇ ਲੱਗਣਗੇ ਆ।
ਯਾਰ 2000 ਤੋਂ ਬਈ ਘੱਟ ਨਹੀਂ ਆਉਣਾ, 1000 ਦਾ ਤਾਂ ਸਮਾਨ ਹੀ ਪੈ ਜਾਣਾ ਇਹਦੇ ਵਿੱਚ।
ਸਮਾਨ ਨੂੰ ਪਤੰਦਰਾ ਬੋਰ ਕਰਨਾ ਇਹਦਾ ਦੱਸ।
ਹੋਰ ਕੱਢ ਲਾ ਖਜ਼ਾਨਾ ਹੁਣ।
ਬੋਰ ਨਹੀਂ, ਫਿਰ ਮੈਂ ਥੁੱਕ ਨਾ ਜੋੜਦਾ ਦੱਸ, ਪੈਪ ਮੇਨ ਪੈਪ ਵੱਢੀ ਗਈ ਆ ਇਹ।
ਉਹ ਤੂੰ ਚੱਲ ਕੱਲ ਨੂੰ ਆ ਜੀਂ, ਮੈਂ ਸਮਾਨ ਸਮੂਨ ਲਿਆਉਂਗਾ ਫਿਰ ਕੋਈ।
ਮੈਨੂੰ ਫੋਨ ਲਾ ਦੀ ਭਰਾਵਾ, ਜੰਗੂ ਦਿਹਾੜੀ ਨਾ ਮਾਰਦੀ ਕਿਤੇ ਫਿਰ। ਮੈਂ ਤਾਂ ਉਗਾਂ ਕੇ ਕੋਠੀ ਤੇ ਕੰਮ ਛੱਡ ਕੇ ਆਇਆ। ਵਿਹਲੇ ਲੋਕ ਸਾਰੀ ਦਿਹਾੜੀ YouTube ਤੇ ਮੱਥਾ ਮਾਰੀ ਜਾਂਦੇ ਰਹਿੰਦੇ। ਆ ਲਾ ਲਓ ਗੇਟ ਆਪਦਾ।
ਕੰਮ ਮਹਿੰਗਾ ਪੈ ਗਿਆ, ਜਿਹੜੇ ਕੋਲੇ ਸੀ ਉਹ ਵੀ ਗਏ। YouTube ਤੇ ਨਾ ਦੇਖਾਂ ਕਿਵੇਂ ਜੁੜਦਾ।
ਉਹ ਬੱਸ ਕਰ, ਬੱਸ ਕਰ, ਹੁਣ ਤੂੰ YouTube ਨੂੰ ਫੇਰ ਚੁੰਬੜ ਜਾ।
ਉਹ ਇਹਨੂੰ ਵੇਖਦਾ ਵੀ ਕਿਵੇਂ ਜੋੜ ਕੀ ਤੋਂ ਜੋੜੀ ਜਾਵੇ।
ਤੇ ਤੂੰ ਮੈਨੂੰ ਹੀ ਪੁੱਛ ਲੈਂਦਾ ਵੀ ਕਿਹੜਾ ਕੰਮ ਕਰਾਂ ਜਿੱਥੋਂ ਪੈਸੇ ਆ ਜਾਣਗੇ।
ਉਹ ਤੂੰ ਪਲੰਬਰ ਲੱਗੀ ਰਹੀ ਐ
ਪਲੰਬਰ ਦੀ ਗੱਲ ਨਹੀਂ, ਜੇ ਤੂੰ ਪੱਟਦਾ ਸੀ ਤੂੰ ਖਜ਼ਾਨਾ ਲੱਭਦਾ ਸੀ।
ਤੇ ਮੈਂ ਕਿਹਾ ਆਉਂਦੀ ਨੂੰ ਤੂੰ ਖੁਸ਼ ਹੋ ਜਾਏਂਗੀ, ਵਿੱਚੋਂ ਕੱਢ ਲੈਂਦੇ ਆ ਚੱਲ। ਮੈਨੂੰ ਹੁਣ ਕੀ ਪਤਾ।
ਕਰਤਾ ਮੈਨੂੰ ਤਾਂ ਖੁਸ਼ ਆਉਂਦੀ ਨੂੰ।
ਖੁਸ਼ ਨਹੀਂ।
ਹੋਰ ਪੈਸੇ ਨੂੰ ਕਰਕੇ ਰੱਖਤਾ ਹੁਣ।
ਆ ਪਲੰਬਰਾ, ਕਿਵੇਂ ਆ?
ਠੀਕ ਹੈ ਬਾਈ, ਕੀ ਹਾਲ ਚਾਲ?
ਕਿੱਧਰੋਂ?
ਬਾ ਇਧਰੋਂ ਬਾਈ ਘਰੋਂ ਆਇਆ ਸੀਗਾ।
ਮੈਨੂੰ ਵੀ ਬੁਲਾਇਆ ਅੱਜ ਨੇ।
ਕਿਵੇਂ, ਸੁੱਖ ਨਾਲ ਹੀ?
ਮੇਰਾ ਵੀ 2-3 ਸਾਲ ਹੋ ਗਏ ਹਿਸਾਬ ਖੜਾ ਸੀ ਇਹਦੇ ਨਾਲ, ਤੇ ਅੱਜ ਤੱਕ ਇਹ ਬੁਲਾਇਆ ਹੀ ਨਹੀਂ ਇਹਨੇ। ਮੰਗੀ ਤੇ ਆ ਮੋੜ ਦਿੰਦਾ, ਅੱਜ ਦੇ ਦੂੰ, ਕੱਲ ਦੇ ਦੂੰ।
ਚੱਲ ਲਿਆ ਖਜ਼ਾਨਾ ਪੱਟੀ ਬੈਠਾ ਉਹ।
ਖਜ਼ਾਨਾ ਪੱਟੀ ਬੈਠਾ।
ਹੁਣ ਬਾਹਰ ਵੇਖ ਕੌਣ ਆਇਆ।
ਹਾਂਜੀ ਬਾਈ।
ਭਾਈ, ਬਾਈ ਹੈਗਾ ਘਰੇ?
ਕੌਣ ਹੋ ਤੁਸੀਂ?
ਮੈਂ ਦਿਓਲ ਕਰਿਆਨਾ ਸਟੋਰ ਤੋਂ ਆਇਆ, ਟੀਮਾਂ ਵਾਲੀ ਤੋਂ। ਉਹਨਾਂ ਨੇ 5000 ਰੁਪਈਆ ਕਿਹਾ ਸੀ ਅੱਜ ਦੇ ਕੇ ਦੇਵਾਂਗੇ। ਕਹਿੰਦੇ ਮੇਰੇ ਕੋਲ ਪੈਸੇ ਆ ਜਾਣੇ ਅੱਜ। ਬੁਲਾਓ ਮਾੜਾ ਜਿਹਾ।
ਇੱਕ ਮਿੰਟ ਰੁਕੋ ਤੁਸੀਂ।
ਕੌਣ ਸੀਗਾ?
ਕੋਈ ਪੈਸੇ ਲੈਣ ਆਇਆ ਗਾ ਬਾਹਰ, ਤੁਸੀਂ ਕਿਹਾ ਹੋਣਾ ਕਿਸੇ ਨੂੰ।
ਉਹ ਤਾਂ ਮੈਂ ਦੁਕਾਨ ਵਾਲੇ ਨੂੰ ਕਹਿ ਬੈਠਾ ਵੀ ਚੱਲ ਖਜ਼ਾਨਾ ਆ ਜਾਊਗਾ 4 ਵਜੇ ਤੇ ਦੇ ਦਿਆਂਗੇ। ਹੁਣ ਤਾਂ
ਜਾਂ ਦੇ ਆ ਹੁਣ ਉਹਨੂੰ, ਕਿੱਥੋਂ ਦੇਂਗਾ?
ਜਦੋਂ ਖਜ਼ਾਨਾ ਹੀ ਨਹੀਂ ਆਇਆ।
ਖਜ਼ਾਨਾ ਹੀ ਨਹੀਂ ਆਇਆ।
ਕੀ ਬਹਾਨਾ ਮਾਰਾਂ ਉਹਨੂੰ? ਖੜ ਜਾ, ਕਰਦਾ ਹੱਲ। ਹੇ ਗੂਗਲ, ਉਧਾਰ ਦੇ ਪੈਸੇ ਨਾ ਮੋੜਨ ਦਾ ਬਹਾਨਾ ਦੱਸੋ।
ਹਾਏ ਓਏ ਰੱਬਾ, ਇਹ ਨਾ ਫੋਨ ਦਾ ਖਹਿੜਾ ਛੱਡੂਗਾ।